ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ H ਇੱਕ ਨੌਂ ਇੱਕ ਵਾਇਰਸ ਨੂੰ ਲੈ ਕੇ, ਯਾਨੀ ਕਿ ਜਿਹਨੂੰ ਅਸੀਂ ਸਵਾਈਨ ਫਲੂ ਦੇ ਨਾਮ ਤੋਂ ਜਾਣਦੇ ਹਾਂ, ਕਿਉਂਕਿ ਪ੍ਰਸ਼ਾਸਨ ਨੇ ਸਾਫ਼ ਤੌਰ ਤੇ ਇੱਕ ਤਾਂ ਬੁਖਾਰ ਨੂੰ ਲੈ ਕੇ ਕਿਹਾ ਵੀ ਜੇਕਰ ਬੁਖਾਰ ਆਉਂਦਾ ਤਾਂ ਚੌਵੀ ਘੰਟੇ ਤੋਂ ਬਾਅਦ ਨਹੀਂ ਉਤਰਦਾ ਹੈਗਾ ਤਾਂ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ। ਜਿਹੜੇ ਸਿੰਪਟਮ ਦੱਸੇ ਨੇ, ਉਹਨਾਂ ਨੇ ਦੱਸਿਆ ਵੀ ਕਫ ਹੋਣਾ, ਯਾਨੀ ਕਿ ਖੰਘ ਜ਼ੁਕਾਮ, ਜਿਵੇਂ ਕਰੋਨਾ ਦੇ ਸਮੇਂ ਸੀਗਾ, ਤੇ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਜਿਹੜੀ ਕਿ ਪਰੇਸ਼ਾਨੀਆਂ ਤੁਹਾਨੂੰ ਆਉਣੀਆਂ, ਸਾਹ ਰੁਕਣ ਦੀ ਗੱਲ ਹੋਵੇ। ਜੇਕਰ ਬੁਖਾਰ ਜ਼ੁਕਾਮ ਹੁੰਦਾ ਤਾਂ ਬਿਨਾਂ ਡਾਕਟਰ ਦੀ ਸਲਾਹ ਤੋਂ ਨਹੀਂ ਲੈਣਾ, ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜੀ ਦਿੱਕਤ ਹੈ ਉਹ ਸਵਾਈਨ ਫਲੂ ਨੂੰ ਲੈ ਕੇ ਆ ਸਕਦੀ ਹੈ। ਕਿਸੇ ਨੂੰ ਮਿਲਣ ਗਿਲਣ ਦੇ ਲਈ ਜਿਵੇਂ ਅਸੀਂ ਹੱਥ ਮਿਲਾਉਂਦੇ ਆ ਜਾਂ ਫਿਰ ਕਿਸੇ ਨੂੰ ਜੱਫੀ ਪਾਉਂਦੇ ਆ, ਤਾਂ ਉਹ ਚੀਜ਼ਾਂ ਤੋਂ ਗੁਰੇਜ਼ ਕਰਨ ਵਾਸਤੇ ਕਿਹਾ ਹੈ। ਸਤਿ ਸ਼੍ਰੀ ਅਕਾਲ। ਇੱਕ ਵਾਰ ਫੇਰ ਤੋਂ ਜੇ ਗੱਲ ਕਰੀ ਜਾਵੇ ਕਿ ਜਿਵੇਂ ਅਸੀਂ ਕਰੋਨਾ ਦੇ ਸਮੇਂ ਦੇ ਦੌਰਾਨ ਦੇਖਿਆ ਵੀ ਦੂਰੀ ਬਣਾ ਕੇ ਰੱਖੋ ਤੇ ਮਾਸਕ ਲਾ ਕੇ ਰੱਖੋ, ਹੱਥ ਵਾਰੀ-ਵਾਰੀ ਧੋਓ, ਤੇ ਦੂਜੇ ਪਾਸੇ ਗੱਲ ਇਹ ਵੀ ਕਿਸੇ ਨੂੰ ਨੇੜੇ ਹੋ ਕੇ ਗੱਲ ਨਾ ਕਰੋ, ਤਾਂ ਇਹ ਚੀਜ਼ ਦੁਬਾਰੇ ਹੁੰਦੀ ਨਜ਼ਰ ਆ ਰਹੀ ਹੈ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ H ਇੱਕ ਨੌਂ ਇੱਕ ਵਾਇਰਸ ਨੂੰ ਲੈ ਕੇ, ਯਾਨੀ ਕਿ ਜਿਹਨੂੰ ਅਸੀਂ ਸਵਾਈਨ ਫਲੂ ਦੇ ਨਾਮ ਤੋਂ ਜਾਣਦੇ ਆ। ਇੱਕ ਵਾਰੀ ਫਿਰ ਕਿਹਾ ਜਾ ਸਕਦਾ ਵੀ ਕੀ ਹੁਣ ਮਾਸਕ ਲਾਉਣੇ ਪਿਆ ਕਰਨਗੇ, ਹੱਥ ਵਾਰੀ-ਵਾਰੀ ਧੋਣੇ ਪਿਆ ਕਰਨਗੇ, ਤੇ ਕਿਸੇ ਦੇ ਨੇੜੇ ਹੋ ਕੇ ਗੱਲ ਨਾ ਕਰੀਏ ਤੇ ਹੱਥ ਨਾ ਕਿਸੇ ਨਾਲ ਮਿਲਾਈਏ ਜਾਂ ਗਲੇ ਨਾ ਮਿਲੀਏ। ਤਾਂ ਇਹ ਪ੍ਰਸ਼ਾਸਨ ਨੇ ਐਡਵਾਈਜ਼ਰੀ ਹੈ ਜਿਹੜੀ ਜਾਰੀ ਕਰੀ ਹੈ। ਤੁਹਾਨੂੰ ਡਿਟੇਲ 'ਚ ਦੱਸ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਜੇ ਗੱਲ ਕੀਤੀ ਜਾਵੇ ਕਿ ਇਹ ਐਡਵਾਈਜ਼ਰੀ ਦੇ ਜਿਹੜੇ ਪੁਆਇੰਟਸ ਨੇਗੇ ਉਹ ਅਲੱਗ-ਅਲੱਗ ਰੱਖੇ ਨੇ, ਕਿਉਂਕਿ ਪ੍ਰਸ਼ਾਸਨ ਨੇ ਸਾਫ਼ ਤੌਰ ਤੇ ਇੱਕ ਤਾਂ ਬੁਖਾਰ ਨੂੰ ਲੈ ਕੇ ਕਿਹਾ ਵੀ ਜੇਕਰ ਬੁਖਾਰ ਆਉਂਦਾ ਤਾਂ ਚੌਵੀ ਘੰਟੇ ਤੋਂ ਬਾਅਦ ਨਹੀਂ ਉਤਰਦਾ ਹੈਗਾ ਤਾਂ ਤੁਸੀਂ ਡਾਕਟਰ ਦੀ ਸਲਾਹ ਜ਼ਰੂਰ ਲਓ। ਉਹਦੇ ਵਿੱਚ ਜਿਹੜੇ ਸਿੰਪਟਮ ਦੱਸੇ ਨੇ, ਉਹਨਾਂ ਨੇ ਦੱਸਿਆ ਵੀ ਕਫ ਹੋਣਾ, ਯਾਨੀ ਕਿ ਖੰਘ ਜ਼ੁਕਾਮ, ਜਿਵੇਂ ਕਰੋਨਾ ਦੇ ਸਮੇਂ ਸੀਗਾ, ਤੇ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਜਿਹੜੀ ਕਿ ਪਰੇਸ਼ਾਨੀਆਂ ਤੁਹਾਨੂੰ ਆਉਣੀਆਂ, ਸਾਹ ਰੁਕਣ ਦੀ ਗੱਲ ਹੋਵੇ, ਅਜਿਹੀਆਂ ਚੀਜ਼ਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਉਹਨਾਂ ਦੇ ਨਾਲ ਨਾਲ ਇਹ ਵੀ ਹੈ ਸਿਰ ਦਰਦ ਹੋਣਾ, ਉਲਟੀਆਂ ਆਉਣੀਆਂ, ਅਜਿਹੇ ਕਈ ਸਿੰਪਟਮ ਨੇ ਜਿਹੜੇ ਉਹ ਆਖਰਕਾਰ ਦੱਸੇ ਨੇ। ਉਦੋਂ ਬਾਅਦ ਦੇ ਵਿੱਚ ਆ ਗਿਆ ਕਿ do and do not, ਯਾਨੀ ਕਿ ਅਸੀਂ ਕੀ ਕਰ ਸਕਦੇ ਹਾਂ ਤੇ ਕੀ ਨਾ ਕਰੀਏ। ਉਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਵੀ shake hand and hug in greeting, ਕਿਸੇ ਨੂੰ ਮਿਲਣਾ ਤੁਸੀਂ ਤਾਂ ਨਾ ਹੱਥ ਮਿਲਾਓ ਤੇ ਨਾ ਕਿਸੇ ਨੂੰ ਤੁਸੀਂ ਗਲੇ ਮਿਲੋ। ਦੂਜੇ ਨੰਬਰ ਤੇ ਉਹਨਾਂ ਨੇ ਲਿਖਿਆ ਵੀ ਪਬਲਿਕਲੀ ਥੁੱਕਣਾ ਨਹੀਂ ਹੈਗਾ ਤੇ eat and other sitting close to other, ਬਾਕੀਆਂ ਦੇ ਕੋਲੇ ਬੈਠ ਕੇ ਤੁਸੀਂ ਖਾਣ ਪੀਣ ਨੂੰ ਲੈ ਕੇ ਹੋਵੇ ਜਾਂ ਕੋਲੇ ਖੜ ਕੇ ਗੱਲਬਾਤ ਕਰਨ ਨੂੰ ਲੈ ਕੇ ਹੋਵੇ, ਯਾਨੀ ਕਿ ਜਿੱਥੇ ਤੱਕ ਥੁੱਕ ਗਿਰਦਾ ਹੈ। ਕਰੋਨਾ ਵਾਲੇ ਹੀ ਸਾਰੇ ਤਕਰੀਬਨ ਤਕਰੀਬਨ ਜੇ ਇਹਦੇ ਚ ਕਿਹਾ ਜਾਵੇ, ਉਹਨਾਂ ਨੇ ਦੱਸਿਆ ਵੀ ਕੀ ਚੀਜ਼ਾਂ ਨਹੀਂ ਕਰਨੀਆਂ। ਨਾਲ ਹੀ ਉਹਨਾਂ ਨੇ ਕਿਹਾ ਵੀ antibiotic medicine without consulting doctor, ਤੁਸੀਂ ਜੇਕਰ ਬੁਖਾਰ ਬੁਖਾਰ ਜ਼ੁਕਾਮ ਹੁੰਦਾ ਤਾਂ ਬਿਨਾਂ ਡਾਕਟਰ ਦੀ ਸਲਾਹ ਤੋਂ ਨਹੀਂ ਲੈਣਾ, ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜੀ ਦਿੱਕਤ ਹੈ ਉਹ ਸਵਾਈਨ ਫਲੂ ਨੂੰ ਲੈ ਕੇ ਆ ਸਕਦੀ ਹੈ। ਬਕਾਇਦਾ ਤੌਰ ਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਚੀਜ਼ਾਂ ਦੇ ਵਿੱਚ ਜੇ ਕਹੀਏ ਕਿ ਤੁਸੀਂ ਕਰਨਾ ਹੈ, ਹੱਥ ਧੋਓ ਕਹਿੰਦੇ ਵਾਰੀ-ਵਾਰੀ, ਯਾਨੀ ਕਿ ਸੈਨੀਟਾਈਜ਼ਰ ਜਿਵੇਂ ਅਸੀਂ ਯੂਜ਼ ਕਰਦੇ ਸੀ ਉਹ ਤੁਸੀਂ ਯੂਜ਼ ਕਰ ਸਕਦੇ ਹੈਗੇ ਹੋ। ਪ੍ਰਸ਼ਾਸਨ ਨੇ ਜੇ ਕਹੀਏ ਤਾਂ ਇਹ ਵੀ ਗੱਲ ਕਹੀ ਹੈ ਵੀ ਜਿਹੜੇ ਬਜ਼ੁਰਗ ਨੇ, ਗਰਭਵਤੀ ਔਰਤਾਂ ਨੇਗੀਆਂ ਜਾਂ ਫਿਰ ਛੋਟੇ ਬੱਚੇ ਨੇ ਪੰਜ ਸਾਲ ਤੋਂ, ਉਹਨਾਂ ਲਈ ਖਤਰਾ ਜ਼ਿਆਦਾ ਹੁੰਦਾ। ਇੱਕ ਵਾਰੀ ਫੇਰ ਤੋਂ ਜੇ ਕਹੀਏ ਕਿ H ਇੱਕ ਨੌਂ ਇੱਕ ਨੂੰ ਐਨ ਵਨ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਐਡਵਾਈਜ਼ਰੀ ਜਾਰੀ ਕਰੀ ਆ, ਉਹਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਟੀਮਾਂ ਵੀ ਲਗਾਈਆਂ ਗਈਆਂ ਨੇ। ਵੈਸੇ ਤਾਂ ਪੀਕ ਸੀਜ਼ਨ ਕਹਿੰਦੇ ਡੇਂਗੂ ਦਾ ਨਹੀਂ ਹੈਗਾ, ਪਰ ਫਿਰ ਵੀ ਇਹਤਿਆਤਨ ਤੌਰ ਤੇ ਹਰ ਕਿਸੇ ਨੂੰ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਇਸ ਸੀਜ਼ਨ ਦੇ ਵਿੱਚ ਅਜਿਹੀਆਂ ਸਮੱਸਿਆਵਾਂ, ਪਰੇਸ਼ਾਨੀਆਂ, ਬਿਮਾਰੀਆਂ ਦੇਖਣ ਨੂੰ ਮਿਲਦੀਆਂ ਨੇ। ਤੇ ਬਕਾਇਦਾ ਤੌਰ ਤੇ ਕਿਹਾ ਜਾ ਸਕਦਾ ਹੈ, ਕਿਉਂਕਿ ਆਮ ਤੌਰ ਤੇ ਕਰੋਨਾ ਦੇ ਸਮੇਂ ਦੇ ਦੌਰਾਨ ਅਸੀਂ ਦੇਖਿਆ ਕਿ ਮਾਸਕ ਲਾ ਕੇ ਰੱਖਣ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਪ੍ਰਸ਼ਾਸਨ ਨੇ, ਹਾਲਾਂਕਿ ਇਹ ਜ਼ਰੂਰੀ ਨਹੀਂ ਆ, ਪਰ ਐਡਵਾਈਜ਼ਰੀ ਦੇ ਤੌਰ ਤੇ ਜ਼ਰੂਰ ਕਿਹਾ ਵੀ ਤੁਸੀਂ ਇਹਤਿਆਤ ਦੇ ਤੌਰ ਦੇ ਉੱਤੇ ਮਾਸਕ ਲਾ ਕੇ ਰੱਖ ਸਕਦੇ ਹੋ, ਸੈਨੀਟਾਈਜ਼ਰ ਯੂਜ਼ ਕਰ ਸਕਦੇ ਹੋ, ਜਾਂ ਫਿਰ ਗੱਲ ਕਹੀਏ ਕਿ ਕਿਸੇ ਕੋਲੇ ਕਿਸੇ ਨੂੰ ਮਿਲਣ ਗਿਲਣ ਦੇ ਲਈ ਜਿਵੇਂ ਅਸੀਂ ਹੱਥ ਮਿਲਾਉਂਦੇ ਆ ਜਾਂ ਫਿਰ ਕਿਸੇ ਨੂੰ ਜੱਫੀ ਪਾਉਂਦੇ ਆ, ਤਾਂ ਉਹ ਚੀਜ਼ਾਂ ਤੋਂ ਗੁਰੇਜ਼ ਕਰਨ ਵਾਸਤੇ ਕਿਹਾ ਹੈ, ਕਿਉਂਕਿ ਸਵਾਈਨ ਫਲੂ ਨੂੰ ਲੈ ਕੇ ਦੇਸ਼ ਦੇ ਵਿੱਚ ਮਾਮਲੇ ਨੇ ਸਾਹਮਣੇ ਆਏ ਨੇ, ਤਾਂ ਉਸ ਤੋਂ ਬਾਅਦ ਦੇ ਵਿੱਚ ਹਰ ਇੱਕ ਜਗ੍ਹਾ ਤੇ ਇਹਤਿਆਤਨ ਜਿਹੜੀ ਹੈ ਕਿ ਕਈ ਸਾਵਧਾਨੀਆਂ ਵਰਤਣ ਵਾਸਤੇ ਕਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਬਕਾਇਦਾ ਤੌਰ ਤੇ ਐਡਵਾਈਜ਼ਰੀ ਜਾਰੀ ਕੀਤੀ ਗਈ ਆ ਕਿ ਲੋਕ ਇਸ ਚੀਜ਼ ਨੂੰ ਲੈ ਕੇ ਧਿਆਨ ਰੱਖਣ। ਪ੍ਰਸ਼ਾਸਨ ਦੀਆਂ ਟੀਮਾਂ ਨੇ ਜਿਹੜੀਆਂ ਮੌਜੂਦ ਨੇਗੀਆਂ, ਹੈਲਥ ਵਿਭਾਗ ਦੀਆਂ, ਜਿਹੜੀਆਂ ਇਸ ਪੂਰੇ ਚੀਜ਼ ਨੂੰ ਲੈ ਕੇ ਫੋਕਸ ਰੱਖ ਰਹੀਆਂ ਨੇ। ਸਿੱਧੇ ਤੌਰ ਤੇ ਹੈ ਵੀ ਕੋਈ ਵੀ ਚੀਜ਼ ਜੇਕਰ ਹੁਣ ਜ਼ੁਕਾਮ ਬੁਖਾਰ ਹੁੰਦਾ, ਇੱਕ ਤਾਂ ਜ਼ਾਹਿਰ ਦੀ ਗੱਲ ਹੈ ਸੀਜ਼ਨੇਬਲ ਵੀ ਹੈ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਤੁਸੀਂ ਜੇਕਰ ਉਹ ਠੀਕ ਨਹੀਂ ਹੁੰਦਾ ਤਾਂ ਡਾਕਟਰ ਨਾਲ ਕੰਸਲਟ ਜ਼ਰੂਰ ਕਰੋ। ਐਂਟੀਬਾਇਓਟਿਕ ਹੈ ਜਿਹੜੀ ਉਹ ਬਿਨਾਂ ਪੁੱਛੇ ਨਹੀਂ ਲੈਣੀ, ਜਿਵੇਂ ਕਿ ਕਰੋਨਾ ਦੇ ਸਮੇਂ ਹੁੰਦਾ ਸੀ ਕਿ ਤੁਸੀਂ ਕੋਈ ਵੀ ਐਂਟੀਬਾਇਓਟਿਕ ਜਿਵੇਂ ਆਮ ਤੌਰ ਤੇ ਜਾਂਦੇ ਆ ਛੋਟੀਆਂ ਦੁਕਾਨਾਂ ਤੇ ਜਾਂ ਲੋਕ ਕਈ ਵਾਰ ਆਪਣੇ ਤੌਰ ਤੇ ਲੈ ਲੈਂਦੇ ਨੇ, ਤਾਂ ਉਹ ਚੀਜ਼ਾਂ ਤੁਸੀਂ ਨਹੀਂ ਲੈਣੀਆਂ ਹੈਗੀਆਂ। ਤੁਹਾਨੂੰ ਇਸ ਚੀਜ਼ ਤੇ ਬਕਾਇਦਾ ਧਿਆਨ ਰੱਖਣਾ ਹੋਊਗਾ। ਖਤਰੇ ਜਿਵੇਂ ਕਹੀਏ ਕਿ ਭਾਵੇਂ ਕਰੋਨਾ ਚੱਲ ਗਿਆ, ਪਰ ਉਹਦੇ ਨਾਲ ਜੁੜਦੀਆਂ ਬਿਮਾਰੀਆਂ ਜਾਂ ਉਸ ਤਰ੍ਹਾਂ ਦੇ ਨਾਲ ਹੀ, ਕਿਉਂਕਿ ਇਹ 'ਚ ਵੀ ਸਿੰਪਟਮ ਸੇਮ ਨੇ, ਉਸੇ ਤਰ੍ਹਾਂ ਦੇ ਨਾਲ ਇਹਤਿਆਤ ਵੀ ਇਹਦੀ ਸੇਮ ਹੈ, ਪਰ ਗੱਲ ਇਹੀ ਹੈ ਵੀ ਇਹਤਿਆਤ ਤੌਰ ਤੇ ਅਸੀਂ ਕਿੰਨਾ ਅਵੇਅਰ ਹੋਣਾ ਇਹ ਸਭ ਤੋਂ ਜ਼ਰੂਰੀ ਆ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਬਕਾਇਦਾ ਤੌਰ ਤੇ ਐਡਵਾਈਜ਼ਰੀ ਜਾਰੀ ਕਰੀ ਹੈ, ਜਿਹਨੂੰ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਕਰੀ ਹੈ ਕਿ ਤੁਸੀਂ ਇਸ ਚੀਜ਼ ਨੂੰ ਫੋਲੋ ਕਰੋ। ਤਾਂ ਇਸ ਕਰਕੇ ਜੇਕਰ ਹੁਣ ਤੁਸੀਂ ਕਿਸੇ ਨੂੰ ਮਿਲਣਾ ਹੈ, ਕੁਝ ਦਿਨ ਦੀ ਗੱਲ ਹੁੰਦੀ ਹੈ ਜਦੋਂ ਅਸੀਂ ਸਾਵਧਾਨੀ ਰੱਖਦੇ ਹਾਂ ਤਾਂ ਕਿ ਬਿਮਾਰੀ ਫੈਲੇ ਨਾ, ਹੱਥ ਨਾ ਮਿਲਾਓ, ਕਿਸੇ ਨੂੰ ਗਲੇ ਨਾ ਮਿਲੋ, ਬਹੁਤਾ ਕੋਲਾ ਹੋ ਕੇ ਨਾ ਖੜੋ, ਇਹ ਚੀਜ਼ਾਂ ਇੱਕ ਵਾਰੀ ਫਿਰ ਤੋਂ ਨਜ਼ਰ ਪੈ ਰਹੀਆਂ ਨੇ। ਮਾਸਕ ਲਾ ਕੇ ਰੱਖਣ ਨੂੰ ਵੀ ਇਹ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਹੈਗਾ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।